ਮੰਗਾਂ ਕਿਸਾਨਾਂ ਦੀਆਂ ਨਹੀਂ ਮੰਨੀਆਂ ਜਾਣਗੀਆਂ ਤਾਂ ਇਸੇ ਤਰ੍ਹਾਂ ਦੇ ਨਾਲ ਕਾਫਲੇ ਕਿਸਾਨਾਂ ਦੇ ਆਉਣਗੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅੱਜ ਟਰੈਕਟਰ ਮਾਰਚ ਦੀਆਂ ਇਹ ਤਸਵੀਰਾਂ ਨੇ, ਜਿਹੜਾ ਕਿ ਕਿਸਾਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਸੀਗਾ ਕਿ ਅੱਜ ਉਹਨਾਂ ਦੇ ਵੱਲੋਂ ਟਰੈਕਟਰ ਮਾਰਚ ਕੱਢਿਆ ਜਾਵੇਗਾ। ਇੱਕ ਪਾਸੇ 26 ਜਨਵਰੀ ਦੀ ਤਰੀਕ ਹੈ, ਗਣਤੰਤਰ ਦਿਵਸ ਹੈ ਅੱਜ, ਤਾਂ ਦੂਜੇ ਪਾਸੇ ਕਿਸਾਨਾਂ ਦੇ ਰੋਸ ਦੀਆਂ ਤਸਵੀਰਾਂ ਨੇ। ਕਿਸਾਨਾਂ ਦੇ ਵੱਲੋਂ ਰੋਸ ਕੀਤਾ, ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕਿਉਂਕਿ ਕਾਫੀ ਸਮੇਂ ਤੋਂ ਜਿਹੜਾ ਕਿਸਾਨਾਂ ਦੇ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ। ਤਾਂ ਖਨੌਰੀ ਬਾਰਡਰ ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਵੀ ਜਿਹੜੇ ਨੇ ਉਹ ਮਰਨ ਵਰਤ ਤੇ ਬੈਠੇ ਹੋਏ ਨੇ। ਕਾਫੀ ਦਿਨ ਉਹਨਾਂ ਨੂੰ ਮਰਨ ਵਰਤ ਦੇ ਉੱਤੇ ਬੈਠੇ ਹੋ ਗਏ ਨੇ। ਡਾਕਟਰਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਸਿਹਤ ਹਰ ਦਿਨ ਜਿਹੜੀ ਆ ਉਹ ਵਿਗੜਦੀ ਜਾ ਰਹੀ ਹੈ। ਤਾਂ ਕਿਸਾਨਾਂ ਦੇ ਵੱਲੋਂ ਅੱਜ ਰੋਸ ਪ੍ਰਦਰਸ਼ਨ ਇਸ ਚੀਜ਼ ਦਾ ਕਰਿਆ ਜਾ ਰਿਹਾ ਹੈ, ਟਰੈਕਟਰ ਮਾਰਚ ਕੱਢਿਆ ਜਾ ਰਿਹਾ ਤਾਂ ਕਿ ਕਿਸਾਨ ਜਿਹੜਾ ਆਪਣਾ ਰੋਸ ਪ੍ਰਦਰਸ਼ਨ ਦਿਖਾ ਸਕਣ। ਕਾਫੀ ਸਮੇਂ ਤੋਂ ਗੱਲਬਾਤ ਜਿਹੜੀ ਕਿ ਕੀਤੀ ਜਾ ਰਹੀ ਹੈ, ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਸਰਕਾਰ ਦੇ ਨਾਲ ਕੋਈ ਸਹਿਮਤੀ ਕਿਸਾਨਾਂ ਦੀ ਬਣਦੀ ਨਹੀਂ ਨਜ਼ਰ ਆ ਰਹੀ, ਜਿਸ ਤੋਂ ਬਾਅਦ ਅੱਜ ਕਿਸਾਨਾਂ ਦੇ ਵੱਲੋਂ ਐਲਾਨ ਸੀਗਾ ਕਿ ਉਹ ਟਰੈਕਟਰ ਮਾਰਚ ਕੱਢਣਗੇ। ਤਾਂ ਤਸਵੀਰਾਂ ਇਸ ਸਮੇਂ ਦੀਆਂ ਲਾਈਵ ਤੁਹਾਨੂੰ ਦਿਖਾ ਰਹੇ ਹਾਂ। ਇਸ ਸਮੇਂ ਅਸੀਂ ਮੌਜੂਦ ਹਾਂ ਸੋਹਾਣਾ ਗੁਰਦੁਆਰੇ ਦੇ ਬਿਲਕੁਲ ਸਾਹਮਣੇ ਦੀਆਂ ਇਹ ਤਸਵੀਰਾਂ ਨੇ। ਤੁਸੀਂ ਦੇਖ ਸਕਦੇ ਹੋ ਇੱਕ ਤੋਂ ਬਾਅਦ ਇੱਕ ਤੋਂ ਬਾਅਦ ਇੱਕ, ਇੱਕ ਤੋਂ ਬਾਅਦ ਇੱਕ ਜਿਹੜਾ ਟਰੈਕਟਰ ਹੈ ਉਸ ਦੇ ਉੱਤੇ ਚੜ੍ਹ ਕੇ ਕਿਸਾਨ ਅੱਜ ਆਪਣਾ ਰੋਸ ਪ੍ਰਦਰਸ਼ਨ ਦਿਖਾਉਣ ਦੇ ਲਈ ਪਹੁੰਚੇ ਨੇ। ਅੱਗੇ ਇਸੇ ਤਰ੍ਹਾਂ ਦੇ ਨਾਲ ਇਹਨਾਂ ਦਾ ਕਹਿਣਾ ਹੈ ਕਿ ਇਹ ਵਧਣਗੇ। ਆਪਾਂ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਕਿੱਥੋਂ ਇਹ ਆਏ ਨੇ, ਕੀ ਇਹਨਾਂ ਦੀ ਅਗਲੀ ਰਣਨੀਤੀ ਰਹੇਗੀ। ਜੇਕਰ ਇਹਨਾਂ ਦੀ ਸਹਿਮਤੀ ਇਸ ਤੋਂ ਬਾਅਦ ਵੀ ਸਰਕਾਰ ਦੇ ਨਾਲ ਨਹੀਂ ਬਣਦੀ ਤਾਂ ਇਹਨਾਂ ਦੀ ਰਣਨੀਤੀ ਕੀ ਰਹੇਗੀ। ਅੱਜ ਆਪਾਂ ਇਸ ਨੂੰ ਲੈ ਕੇ ਗੱਲਬਾਤ ਜਿਹੜਾ ਕਿ ਕਿਸਾਨਾਂ ਦੇ ਨਾਲ ਕਰਾਂਗੇ, ਇਹਨਾਂ ਤੋਂ ਜਾਣਾਂਗੇ ਕਿ ਕਿਸ ਤਰ੍ਹਾਂ ਦੇ ਨਾਲ ਅੱਗੇ ਕੀ ਰਣਨੀਤੀ ਰਹੇਗੀ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅੱਜ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੋ, ਟਰੈਕਟਰਾਂ ਤੇ ਚੜ੍ਹ ਕੇ ਪਹੁੰਚੇ ਹੋ, ਡੰਡਾ ਝੰਡਾ ਵੀ ਦਿਖ ਰਿਹਾ ਹੈ। ਜੇ ਨਹੀਂ ਅੱਗੇ ਸਹਿਮਤੀ ਬਣਦੀ ਇਸ ਤੋਂ ਬਾਅਦ ਵੀ ਸਰਕਾਰ ਦੇ ਨਾਲ ਕੀ ਅਗਲੀ ਰਣਨੀਤੀ ਰਹੇਗੀ?
ਰਣਨੀਤੀ ਤਾਂ ਜੀ ਸਾਡੀ ਆਪਣੇ ਲੀਡਰਾਂ ਦੀ ਹੋਊਗੀ, ਜਿਹੜੇ ਸਾਡੇ ਮੇਨ ਲੀਡਰ ਆ ਜੀ।
ਜੀ।
ਅਸੀਂ ਤਾਂ ਉਹਦੀ ਸਪੋਰਟ ਚ ਆਏ ਆ ਜੀ।
ਜੀ। ਤਾਂ ਜਗਜੀਤ ਸਿੰਘ ਡੱਲੇਵਾਲ ਦੀ ਜੇਕਰ ਗੱਲ ਕਰ ਲਈਏ, ਮਰਨ ਵਰਤ ਤੇ ਬੈਠੇ ਨੇ, ਭੁੱਖ ਹੜਤਾਲ ਤੇ ਨੇ ਇੰਨੇ ਦਿਨਾਂ ਤੋਂ, ਉਹਨਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਹਾਂਜੀ, ਉਹ ਜੋ ਲੀਡਰ ਤਾਂ ਉਹਨਾਂ ਨੂੰ ਤਾਂ ਦੇਖੋ ਜੀ, ਉਹ ਬੈਠੇ ਨੇ ਹਜੇ।
ਜੀ।
ਤੂੰ ਬੈਠਦੇ ਮੜੀ।
ਤਾਂ ਇਸ ਤੋਂ ਬਾਅਦ ਹੁਣ ਕਿਸਾਨਾਂ ਦਾ ਕਹਿਣਾ ਕਿ ਡੀਸੀ ਦਫ਼ਤਰ ਜਾਣਗੇ, ਤਾਂ ਆਪਾਂ ਵੀ ਇਹਨਾਂ ਦੇ ਨਾਲ ਜਿਹੜਾ ਕਿ ਅੱਗੇ ਵੀ ਪਹੁੰਚਾਂਗੇ, ਅੱਗੇ ਵੀ ਕਵਰੇਜ ਕਰਾਂਗੇ ਕਿ ਅੱਗੇ ਕੀ ਰਣਨੀਤੀ ਕਿਸਾਨਾਂ ਦੇ ਵੱਲੋਂ ਰਹਿੰਦੀ। ਤਾਂ ਤੁਸੀਂ ਬਣੇ ਰਹੋ ਸਾਡੇ ਨਾਲ ਸਾਰੀ ਲਾਈਵ ਅਪਡੇਟ ਦੇ ਲਈ। ਇਹਨਾਂ ਦੇ ਨਾਲ ਹੋ ਚੁੱਕੀ ਹੈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤਾਂ ਅੱਜ ਤੁਹਾਡਾ ਰੋਸ ਪ੍ਰਦਰਸ਼ਨ ਟਰੈਕਟਰਾਂ ਦੇ ਉੱਤੇ ਦਿਖਾਈ ਦੇ ਰਿਹਾ, ਅੱਗੇ ਡੀਸੀ ਦਫ਼ਤਰ ਦਾ ਘਿਰਾਓ ਕਰਨ ਵੀ ਤੁਸੀਂ ਜਾ ਰਹੇ ਹੋ, ਕੀ ਕਹਿਣਾ ਚਾਹੋਗੇ?
ਨਹੀਂ, ਅਸੀਂ ਡੀਸੀ ਦਫ਼ਤਰ ਦਾ ਘਿਰਾਓ ਕਰਨ ਨਹੀਂ ਜਾ ਰਹੇ। ਸਾਡਾ ਇੱਕ ਰੋਸ ਪ੍ਰਦਰਸ਼ਨ ਹੈ ਜਿਹੜਾ tractor march, peaceful tractor march ਕਰ ਰਹੇ ਹਾਂ, ਥਰੂ ਆਊਟ ਇੰਡੀਆ ਹੋ ਰਿਹਾ। ਸੋ ਅਸੀਂ ਸਰਕਾਰ ਨੂੰ ਇੱਕ ਜਗਾਉਣਾ ਚਾਹੁੰਦੇ ਜਿਹੜੀ ਸੁੱਤੀ ਪਈ ਹੈ, ਤਾਂ ਕਿ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਬਹੁਤ ਚਿਰ ਦੀਆਂ ਪੈਂਡਿੰਗ ਹੈ ਉਹਨਾਂ ਤੇ ਗੌਰ ਕਰੇ। ਅਦਰਵਾਈਜ਼ ਇਹ ਜਿਹੜਾ ਰੁੱਖ ਹੈ ਟਰੈਕਟਰਾਂ ਦਾ ਦਿੱਲੀ ਵੱਲ ਵੀ ਹੋ ਸਕਦਾ।
ਜੀ, ਪਰ ਤੁਸੀਂ ਕਿਹਾ ਕਿ ਦਿੱਲੀ ਵੱਲ ਰੁਖ ਟਰੈਕਟਰਾਂ ਦਾ ਹੋ ਸਕਦਾ ਹੈ, ਪਰ ਹਰਿਆਣਾ ਸਰਕਾਰ ਦੇ ਸੁਰੱਖਿਆ ਪ੍ਰਬੰਧ ਮੈਨੂੰ ਤਾਂ ਨਹੀਂ ਲੱਗ ਰਿਹਾ ਕਿ ਜਿਸ ਤਰ੍ਹਾਂ ਦੇ ਉਹਨਾਂ ਨੇ ਸੁਰੱਖਿਆ ਪ੍ਰਬੰਧ ਕੀਤੇ ਨੇ ਉਹ ਕਿਸਾਨਾਂ ਨੂੰ ਅੱਗੇ ਵਧਣ ਦੇਣਗੇ।
ਦੇਖੋ, ਕਿਸਾਨ ਇੱਕ ਅਨੁਸ਼ਾਸਨ 'ਚ ਰਹਿਣ ਵਾਲਾ ਤੇ ਕਨਸਟੀਟਿਊਸ਼ਨ ਨੂੰ ਮੰਨਣ ਵਾਲਾ ਇੱਕ ਇਸ ਦੇਸ਼ ਦਾ ਨਾਗਰਿਕ ਹੈ, ਤੇ ਜੇ ਕੋਈ ਸਰਕਾਰ ਇਹੋ ਜਿਹਾ ਕਦਮ ਚੱਕੂਗੀ ਤਾਂ ਕੋਈ ਬੈਰੀਕੇਡ ਜਾਂ ਇਹ ਚੀਜ਼ਾਂ ਕਿਸਾਨਾਂ ਲਈ ਵੱਡੇ ਨਹੀਂ ਹੁੰਦੀਆਂ। ਸਾਡੇ ਕੋਲੇ ਹਰ ਚੀਜ਼ ਦਾ ਉਹਦਾ ਸੰਵਿਧਾਨ ਆ, ਸਾਡੇ ਕੋਲੇ ਟਰੈਕਟਰ ਵੱਡੇ ਵੱਡੇ ਆ। ਅਸੀਂ ਦੇਖੋ ਇਹੋ ਜਿਹਾ, ਪਰ ਅਸੀਂ ਸਟੈਪ ਲੈਣਾ ਨਹੀਂ ਚਾਹੁੰਦੇ।
ਜੀ, ਵੀ ਤੁਸੀਂ ਪੀਸਫੁਲੀ ਆਪਣਾ ਪ੍ਰਦਰਸ਼ਨ ਕਰਨਾ ਚਾਹੁੰਦੇ ਹੋ।
ਅਸੀਂ ਪੀਸਫੁਲੀ ਪਹਿਲਾਂ ਵੀ ਕਰਦੇ ਆਏ ਆ, ਅੱਗੇ ਵੀ ਅਸੀਂ ਪੀਸਫੁਲੀ ਪ੍ਰੋਟੈਸਟ ਕਰਾਂਗੇ ਜੀ।
ਇਸ ਤੋਂ ਬਾਅਦ ਰਣਨੀਤੀ ਕੀ ਹੈ, ਕਿਸ ਪਾਸੇ ਨੂੰ ਹੁਣ ਤੁਸੀਂ ਚੱਲੇ?
ਅਸੀਂ ਡੀਸੀ ਦਾ ਆਫਿਸ ਤੱਕ ਜਾ ਕੇ ਉੱਥੇ ਅਸੀਂ ਸਮਾਪਤੀ ਕਰਨੀ ਹੈ ਟਰੈਕਟਰ ਮਾਰਚ ਦੀ।
1:30 ਵਜੇ ਤੱਕ ਜਿਹੜੀ ਸਮਾਪਤੀ ਉਹ ਤੁਹਾਡੀ ਹੋ ਜਾਊਗੀ।
ਜੀ ਜੀ ਜੀ।
ਜੀ, ਤਾਂ ਪੀਸਫੁਲੀ ਪ੍ਰਦਰਸ਼ਨ ਕਰਨ ਦੀ ਹਲੇ ਵੀ ਇਹੀ ਗੱਲ ਹੈ ਕਿ ਅਸੀਂ ਕੋਈ ਵੀ ਇਹੋ ਜਿਹਾ ਕਦਮ ਨਹੀਂ ਚੁੱਕਣਾ ਚਾਹੁੰਦੇ ਕਿ ਕਿਸੇ ਵੀ ਤਰ੍ਹਾਂ ਦਾ ਜਿਹੜਾ ਕਿ ਪੀਸ ਨੂੰ ਖਰਾਬ ਕਰੇ, ਤਾਂ ਸਾਡਾ ਜਿਹੜਾ ਪ੍ਰੋਟੈਸਟ ਹੈ ਉਹ ਪੀਸਫੁਲੀ ਹੀ ਚੱਲੇਗਾ। ਹਾਂ, ਉੱਧਰ ਹੀ ਚੱਲੇ ਆ। ਜੇਕਰ ਮੰਗਾਂ ਕਿਸਾਨਾਂ ਦੀਆਂ ਨਹੀਂ ਮੰਨੀਆਂ ਜਾਣਗੀਆਂ ਤਾਂ ਇਸੇ ਤਰ੍ਹਾਂ ਦੇ ਨਾਲ ਕਾਫਲੇ ਕਿਸਾਨਾਂ ਦੇ ਆਉਣਗੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅੱਜ ਟਰੈਕਟਰ ਮਾਰਚ ਦੀਆਂ ਇਹ ਤਸਵੀਰਾਂ ਨੇ, ਜਿਹੜਾ ਕਿ ਕਿਸਾਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਸੀਗਾ ਕਿ ਅੱਜ ਉਹਨਾਂ ਦੇ ਵੱਲੋਂ ਟਰੈਕਟਰ ਮਾਰਚ ਕੱਢਿਆ ਜਾਵੇਗਾ। ਇੱਕ ਪਾਸੇ 26 ਜਨਵਰੀ ਦੀ ਤਰੀਕ ਹੈ, ਗਣਤੰਤਰ ਦਿਵਸ ਹੈ ਅੱਜ, ਤਾਂ ਦੂਜੇ ਪਾਸੇ ਕਿਸਾਨਾਂ ਦੇ ਰੋਸ ਦੀਆਂ ਤਸਵੀਰਾਂ ਨੇ। ਕਿਸਾਨਾਂ ਦੇ ਵੱਲੋਂ ਰੋਸ ਕੀਤਾ, ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕਿਉਂਕਿ ਕਾਫੀ ਸਮੇਂ ਤੋਂ ਜਿਹੜਾ ਕਿਸਾਨਾਂ ਦੇ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ। ਤਾਂ ਖਨੌਰੀ ਬਾਰਡਰ ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਵੀ ਜਿਹੜੇ ਨੇ ਉਹ ਮਰਨ ਵਰਤ ਤੇ ਬੈਠੇ ਹੋਏ ਨੇ। ਕਾਫੀ ਦਿਨ ਉਹਨਾਂ ਨੂੰ ਮਰਨ ਵਰਤ ਦੇ ਉੱਤੇ ਬੈਠੇ ਹੋ ਗਏ ਨੇ। ਡਾਕਟਰਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਸਿਹਤ ਹਰ ਦਿਨ ਜਿਹੜੀ ਆ ਉਹ ਵਿਗੜਦੀ ਜਾ ਰਹੀ ਹੈ। ਤਾਂ ਕਿਸਾਨਾਂ ਦੇ ਵੱਲੋਂ ਅੱਜ ਰੋਸ ਪ੍ਰਦਰਸ਼ਨ ਇਸ ਚੀਜ਼ ਦਾ ਕਰਿਆ ਜਾ ਰਿਹਾ ਹੈ, ਟਰੈਕਟਰ ਮਾਰਚ ਕੱਢਿਆ ਜਾ ਰਿਹਾ ਤਾਂ ਕਿ ਕਿਸਾਨ ਜਿਹੜਾ ਆਪਣਾ ਰੋਸ ਪ੍ਰਦਰਸ਼ਨ ਦਿਖਾ ਸਕਣ। ਕਾਫੀ ਸਮੇਂ ਤੋਂ ਗੱਲਬਾਤ ਜਿਹੜੀ ਕਿ ਕੀਤੀ ਜਾ ਰਹੀ ਹੈ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਸਰਕਾਰ ਦੇ ਨਾਲ ਕੋਈ ਸਹਿਮਤੀ ਕਿਸਾਨਾਂ ਦੀ ਬਣਦੀ ਨਹੀਂ ਨਜ਼ਰ ਆ ਰਹੀ, ਜਿਸ ਤੋਂ ਬਾਅਦ ਅੱਜ ਕਿਸਾਨਾਂ ਦੇ ਵੱਲੋਂ ਐਲਾਨ ਸੀਗਾ ਕਿ ਉਹ ਟਰੈਕਟਰ ਮਾਰਚ ਕੱਢਣਗੇ। ਤਾਂ ਤਸਵੀਰਾਂ ਇਸ ਸਮੇਂ ਦੀਆਂ ਲਾਈਵ ਤੁਹਾਨੂੰ ਦਿਖਾ ਰਹੇ ਹਾਂ। ਇਸ ਸਮੇਂ ਅਸੀਂ ਮੌਜੂਦ ਹਾਂ ਸੋਹਾਣਾ ਗੁਰਦੁਆਰੇ ਦੇ ਬਿਲਕੁਲ ਸਾਹਮਣੇ ਦੀਆਂ ਇਹ ਤਸਵੀਰਾਂ ਨੇ। ਤੁਸੀਂ ਦੇਖ ਸਕਦੇ ਹੋ ਇੱਕ ਤੋਂ ਬਾਅਦ ਇੱਕ ਤੋਂ ਬਾਅਦ ਇੱਕ, ਇੱਕ ਤੋਂ ਬਾਅਦ ਇੱਕ ਜਿਹੜਾ ਟਰੈਕਟਰ ਹੈ ਉਸ ਦੇ ਉੱਤੇ ਚੜ੍ਹ ਕੇ ਕਿਸਾਨ ਅੱਜ ਆਪਣਾ ਰੋਸ ਪ੍ਰਦਰਸ਼ਨ ਦਿਖਾਉਣ ਦੇ ਲਈ ਪਹੁੰਚੇ ਨੇ। ਅੱਗੇ ਇਸੇ ਤਰ੍ਹਾਂ ਦੇ ਨਾਲ ਇਹਨਾਂ ਦਾ ਕਹਿਣਾ ਹੈ ਕਿ ਇਹ ਵਧਣਗੇ। ਆਪਾਂ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਕਿੱਥੋਂ ਇਹ ਆਏ ਨੇ, ਕੀ ਇਹਨਾਂ ਦੀ ਅਗਲੀ ਰਣਨੀਤੀ ਰਹੇਗੀ। ਜੇਕਰ ਇਹਨਾਂ ਦੀ ਸਹਿਮਤੀ ਇਸ ਤੋਂ ਬਾਅਦ ਵੀ ਸਰਕਾਰ ਦੇ ਨਾਲ ਨਹੀਂ ਬਣਦੀ ਤਾਂ ਇਹਨਾਂ ਦੀ ਰਣਨੀਤੀ ਕੀ ਰਹੇਗੀ। ਅੱਜ ਆਪਾਂ ਇਸ ਨੂੰ ਲੈ ਕੇ ਗੱਲਬਾਤ ਜਿਹੜਾ ਕਿ ਕਿਸਾਨਾਂ ਦੇ ਨਾਲ ਕਰਾਂਗੇ, ਇਹਨਾਂ ਤੋਂ ਜਾਣਾਂਗੇ ਕਿ ਕਿਸ ਤਰ੍ਹਾਂ ਦੇ ਨਾਲ ਅੱਗੇ ਕੀ ਰਣਨੀਤੀ ਰਹੇਗੀ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅੱਜ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੋ, ਟਰੈਕਟਰਾਂ ਤੇ ਚੜ੍ਹ ਕੇ ਪਹੁੰਚੇ ਹੋ, ਡੰਡਾ ਝੰਡਾ ਵੀ ਦਿਖ ਰਿਹਾ ਹੈ। ਜੇ ਨਹੀਂ ਅੱਗੇ ਸਹਿਮਤੀ ਬਣਦੀ ਇਸ ਤੋਂ ਬਾਅਦ ਵੀ ਸਰਕਾਰ ਦੇ ਨਾਲ ਕੀ ਅਗਲੀ ਰਣਨੀਤੀ ਰਹੇਗੀ?
ਰਣਨੀਤੀ ਤਾਂ ਜੀ ਸਾਡੀ ਆਪਣੇ ਲੀਡਰਾਂ ਦੀ ਹੋਊਗੀ, ਜਿਹੜੇ ਸਾਡੇ ਮੇਨ ਲੀਡਰ ਆ ਜੀ।
ਜੀ ਜੀ।
ਅਸੀਂ ਤਾਂ ਉਹਦੀ ਸਪੋਰਟ 'ਚ ਆਏ ਆ ਜੀ।
ਤਾਂ ਜਗਜੀਤ ਸਿੰਘ ਡੱਲੇਵਾਲ ਦੀ ਜੇਕਰ ਗੱਲ ਕਰ ਲਈਏ, ਮਰਨ ਵਰਤ ਤੇ ਬੈਠੇ ਨੇ, ਭੁੱਖ ਹੜਤਾਲ ਤੇ ਨੇ ਇੰਨੇ ਦਿਨਾਂ ਤੋਂ, ਉਹਨਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਹਾਂਜੀ, ਉਹ ਜੋ ਲੀਡਰ ਤਾਂ ਉਹਨਾਂ ਨੂੰ ਤਾਂ ਦੇਖੋ ਜੀ, ਉਹ ਬੈਠੇ ਨੇ ਹਜੇ।
ਜੀ।
ਤੂੰ ਬੈਠਦੇ ਮੜੀ।
ਤਾਂ ਇਸ ਤੋਂ ਬਾਅਦ ਹੁਣ ਕਿਸਾਨਾਂ ਦਾ ਕਹਿਣਾ ਹੈ ਕਿ ਡੀਸੀ ਦਫ਼ਤਰ ਜਾਣਗੇ, ਤਾਂ ਆਪਾਂ ਵੀ ਇਹਨਾਂ ਦੇ ਨਾਲ ਜਿਹੜਾ ਕਿ ਅੱਗੇ ਵੀ ਪਹੁੰਚਾਂਗੇ, ਅੱਗੇ ਵੀ ਕਵਰੇਜ ਕਰਾਂਗੇ ਕਿ ਅੱਗੇ ਕੀ ਰਣਨੀਤੀ ਕਿਸਾਨਾਂ ਦੇ ਵੱਲੋਂ ਰਹਿੰਦੀ। ਤਾਂ ਤੁਸੀਂ ਬਣੇ ਰਹੋ ਸਾਡੇ ਨਾਲ ਸਾਰੀ ਲਾਈਵ ਅਪਡੇਟ ਦੇ ਲਈ। ਇਹਨਾਂ ਦੇ ਨਾਲ ਹੋ ਚੁੱਕੀ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤਾਂ ਅੱਜ ਤੁਹਾਡਾ ਰੋਸ ਪ੍ਰਦਰਸ਼ਨ ਟਰੈਕਟਰਾਂ ਦੇ ਉੱਤੇ ਦਿਖਾਈ ਦੇ ਰਿਹਾ, ਅੱਗੇ ਡੀਸੀ ਦਫ਼ਤਰ ਦਾ ਘਿਰਾਓ ਕਰਨ ਵੀ ਤੁਸੀਂ ਜਾ ਰਹੇ ਹੋ, ਕੀ ਕਹਿਣਾ ਚਾਹੋਗੇ?
ਨਹੀਂ, ਅਸੀਂ ਡੀਸੀ ਦਫ਼ਤਰ ਦਾ ਘਿਰਾਓ ਕਰਨ ਨਹੀਂ ਜਾ ਰਹੇ। ਸਾਡਾ ਇੱਕ ਰੋਸ ਪ੍ਰਦਰਸ਼ਨ ਹੈ ਜਿਹੜਾ ਟਰੈਕਟਰ ਮਾਰਚ, ਪੀਸਫੁਲ ਟਰੈਕਟਰ ਮਾਰਚ ਕਰ ਰਹੇ ਹਾਂ, ਥਰੂ ਆਊਟ ਇੰਡੀਆ ਹੋ ਰਿਹਾ।
ਜੀ
ਸੋ ਅਸੀਂ ਸਰਕਾਰ ਨੂੰ ਇੱਕ ਜਗਾਉਣਾ ਚਾਹੁੰਦੇ ਜਿਹੜੀ ਸੁੱਤੀ ਪਈ ਹੈ, ਤਾਂ ਕਿ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਬਹੁਤ ਚਿਰ ਦੀਆਂ ਪੈਂਡਿੰਗ ਹੈ ਉਹਨਾਂ ਤੇ ਗੌਰ ਕਰੇ। ਅਦਰਵਾਈਜ਼ ਇਹ ਜਿਹੜਾ ਰੁੱਖ ਹੈ ਟਰੈਕਟਰਾਂ ਦਾ ਦਿੱਲੀ ਵੱਲ ਵੀ ਹੋ ਸਕਦਾ।
ਜੀ। ਪਰ ਤੁਸੀਂ ਕਿਹਾ ਕਿ ਦਿੱਲੀ ਵੱਲ ਰੁਖ ਟਰੈਕਟਰਾਂ ਦਾ ਹੋ ਸਕਦਾ ਹੈ, ਪਰ ਹਰਿਆਣਾ ਸਰਕਾਰ ਦੇ ਸੁਰੱਖਿਆ ਪ੍ਰਬੰਧ ਮੈਨੂੰ ਤਾਂ ਨਹੀਂ ਲੱਗ ਰਿਹਾ ਕਿ ਜਿਸ ਤਰ੍ਹਾਂ ਦੇ ਉਹਨਾਂ ਨੇ ਸੁਰੱਖਿਆ ਪ੍ਰਬੰਧ ਕੀਤੇ ਨੇ ਉਹ ਕਿਸਾਨਾਂ ਨੂੰ ਅੱਗੇ ਵਧਣ ਦੇਣਗੇ।
ਦੇਖੋ, ਕਿਸਾਨ ਇੱਕ ਅਨੁਸ਼ਾਸਨ 'ਚ ਰਹਿਣ ਵਾਲਾ ਤੇ ਕਨਸਟੀਟਿਊਸ਼ਨ ਨੂੰ ਮੰਨਣ ਵਾਲਾ ਇੱਕ ਇਸ ਦੇਸ਼ ਦਾ ਨਾਗਰਿਕ ਹੈ, ਤੇ ਜੇ ਕੋਈ ਸਰਕਾਰ ਇਹੋ ਜਿਹਾ ਕਦਮ ਚੱਕੂਗੀ ਤਾਂ ਕੋਈ ਬੈਰੀਕੇਡ ਜਾਂ ਇਹ ਚੀਜ਼ਾਂ ਕਿਸਾਨਾਂ ਲਈ ਵੱਡੇ ਨਹੀਂ ਹੁੰਦੀਆਂ। ਸਾਡੇ ਕੋਲੇ ਹਰ ਚੀਜ਼ ਦਾ ਉਹਦਾ ਸੰਵਿਧਾਨ ਆ, ਸਾਡੇ ਕੋਲੇ ਟਰੈਕਟਰ ਵੱਡੇ ਵੱਡੇ ਆ। ਅਸੀਂ ਦੇਖੋ ਇਹੋ ਜਿਹਾ, ਪਰ ਅਸੀਂ ਸਟੈਪ ਲੈਣਾ ਨਹੀਂ ਚਾਹੁੰਦੇ।
ਜੀ ਜੀ। ਵੀ ਤੁਸੀਂ ਪੀਸਫੁਲੀ ਆਪਣਾ ਪ੍ਰਦਰਸ਼ਨ ਕਰਨਾ ਚਾਹੁੰਦੇ ਹੋ।
ਅਸੀਂ ਪੀਸਫੁਲੀ ਪਹਿਲਾਂ ਵੀ ਕਰਦੇ ਆਏ ਆ, ਅੱਗੇ ਵੀ ਅਸੀਂ ਪੀਸਫੁਲੀ ਪ੍ਰੋਟੈਸਟ ਕਰਾਂਗੇ ਜੀ।
ਇਸ ਤੋਂ ਬਾਅਦ ਰਣਨੀਤੀ ਕੀ ਹੈ, ਕਿਸ ਪਾਸੇ ਨੂੰ ਹੁਣ ਤੁਸੀਂ ਚੱਲੇ?
ਅਸੀਂ ਡੀਸੀ ਦਾ ਆਫਿਸ ਤੱਕ ਜਾ ਕੇ ਉੱਥੇ ਅਸੀਂ ਸਮਾਪਤੀ ਕਰਨੀ ਹੈ ਟਰੈਕਟਰ ਮਾਰਚ ਦੀ।
1:30 ਵਜੇ ਤੱਕ ਜਿਹੜੀ ਸਮਾਪਤੀ ਉਹ ਤੁਹਾਡੀ ਹੋ ਜਾਏਗੀ।
ਜੀ ਜੀ ਜੀ।
ਜੀ। ਤਾਂ ਪੀਸਫੁਲੀ ਪ੍ਰਦਰਸ਼ਨ ਕਰਨ ਦੀ ਹਲੇ ਵੀ ਇਹੀ ਗੱਲ ਹੈ ਕਿ ਅਸੀਂ ਕੋਈ ਵੀ ਇਹੋ ਜਿਹਾ ਕਦਮ ਨਹੀਂ ਚੁੱਕਣਾ ਚਾਹੁੰਦੇ ਕਿ ਕਿਸੇ ਵੀ ਤਰ੍ਹਾਂ ਦਾ ਜਿਹੜਾ ਕਿ ਪੀਸ ਨੂੰ ਖਰਾਬ ਕਰੇ, ਤਾਂ ਸਾਡਾ ਜਿਹੜਾ ਪ੍ਰੋਟੈਸਟ ਹੈ ਉਹ ਪੀਸਫੁਲੀ ਹੀ ਚੱਲੇਗਾ।
ਹਾਂ, ਉੱਧਰ ਹੀ ਚੱਲੇ ਆ। ਜੇਕਰ ਮੰਗਾਂ ਕਿਸਾਨਾਂ ਦੀਆਂ ਨਹੀਂ ਮੰਨੀਆਂ ਜਾਣਗੀਆਂ ਤਾਂ ਇਸੇ ਤਰ੍ਹਾਂ ਦੇ ਨਾਲ ਕਾਫਲੇ ਕਿਸਾਨਾਂ ਦੇ ਆਉਣਗੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅੱਜ ਟਰੈਕਟਰ ਮਾਰਚ ਦੀਆਂ ਇਹ ਤਸਵੀਰਾਂ ਨੇ, ਜਿਹੜਾ ਕਿ ਕਿਸਾਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਸੀਗਾ ਕਿ ਅੱਜ ਉਹਨਾਂ ਦੇ ਵੱਲੋਂ ਟਰੈਕਟਰ ਮਾਰਚ ਕੱਢਿਆ ਜਾਵੇਗਾ। ਇੱਕ ਪਾਸੇ 26 ਜਨਵਰੀ ਦੀ ਤਰੀਕ ਹੈ, ਗਣਤੰਤਰ ਦਿਵਸ ਹੈ ਅੱਜ, ਤਾਂ ਦੂਜੇ ਪਾਸੇ ਕਿਸਾਨਾਂ ਦੇ ਰੋਸ ਦੀਆਂ ਤਸਵੀਰਾਂ ਨੇ। ਕਿਸਾਨਾਂ ਦੇ ਵੱਲੋਂ ਰੋਸ ਕੀਤਾ, ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕਿਉਂਕਿ ਕਾਫੀ ਸਮੇਂ ਤੋਂ ਜਿਹੜਾ ਕਿਸਾਨਾਂ ਦੇ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ। ਤਾਂ ਖਨੌਰੀ ਬਾਰਡਰ ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਵੀ ਜਿਹੜੇ ਨੇ ਉਹ ਮਰਨ ਵਰਤ ਤੇ ਬੈਠੇ ਹੋਏ ਨੇ। ਕਾਫੀ ਦਿਨ ਉਹਨਾਂ ਨੂੰ ਮਰਨ ਵਰਤ ਦੇ ਉੱਤੇ ਬੈਠੇ ਹੋ ਗਏ ਨੇ। ਡਾਕਟਰਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਸਿਹਤ ਹਰ ਦਿਨ ਜਿਹੜੀ ਆ ਉਹ ਵਿਗੜਦੀ ਜਾ ਰਹੀ ਹੈ। ਤਾਂ ਕਿਸਾਨਾਂ ਦੇ ਵੱਲੋਂ ਅੱਜ ਰੋਸ ਪ੍ਰਦਰਸ਼ਨ ਇਸ ਚੀਜ਼ ਦਾ ਕਰਿਆ ਜਾ ਰਿਹਾ ਹੈ, ਟਰੈਕਟਰ ਮਾਰਚ ਕੱਢਿਆ ਜਾ ਰਿਹਾ ਤਾਂ ਕਿ ਕਿਸਾਨ ਜਿਹੜਾ ਆਪਣਾ ਰੋਸ ਪ੍ਰਦਰਸ਼ਨ ਦਿਖਾ ਸਕਣ। ਕਾਫੀ ਸਮੇਂ ਤੋਂ ਗੱਲਬਾਤ ਜਿਹੜੀ ਕਿ ਕੀਤੀ ਜਾ ਰਹੀ ਹੈ, ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਸਰਕਾਰ ਦੇ ਨਾਲ ਕੋਈ ਸਹਿਮਤੀ ਕਿਸਾਨਾਂ ਦੀ ਬਣਦੀ ਨਹੀਂ ਨਜ਼ਰ ਆ ਰਹੀ, ਜਿਸ ਤੋਂ ਬਾਅਦ ਅੱਜ ਕਿਸਾਨਾਂ ਦੇ ਵੱਲੋਂ ਐਲਾਨ ਸੀਗਾ ਕਿ ਉਹ ਟਰੈਕਟਰ ਮਾਰਚ ਕੱਢਣਗੇ। ਤਾਂ ਤਸਵੀਰਾਂ ਇਸ ਸਮੇਂ ਦੀਆਂ ਲਾਈਵ ਤੁਹਾਨੂੰ ਦਿਖਾ ਰਹੇ ਹਾਂ। ਇਸ ਸਮੇਂ ਅਸੀਂ ਮੌਜੂਦ ਆ ਸੋਹਾਣਾ ਗੁਰਦੁਆਰੇ ਦੇ ਬਿਲਕੁਲ ਸਾਹਮਣੇ ਦੀਆਂ ਇਹ ਤਸਵੀਰਾਂ ਨੇ। ਤੁਸੀਂ ਦੇਖ ਸਕਦੇ ਹੋ ਇੱਕ ਤੋਂ ਬਾਅਦ ਇੱਕ ਤੋਂ ਬਾਅਦ ਇੱਕ, ਇੱਕ ਤੋਂ ਬਾਅਦ ਇੱਕ ਜਿਹੜਾ ਟਰੈਕਟਰ ਹੈ ਉਸ ਦੇ ਉੱਤੇ ਚੜ੍ਹ ਕੇ ਕਿਸਾਨ ਅੱਜ ਆਪਣਾ ਰੋਸ ਪ੍ਰਦਰਸ਼ਨ ਦਿਖਾਉਣ ਦੇ ਲਈ ਪਹੁੰਚੇ ਨੇ। ਅੱਗੇ ਇਸੇ ਤਰ੍ਹਾਂ ਦੇ ਨਾਲ ਇਹਨਾਂ ਦਾ ਕਹਿਣਾ ਹੈ ਕਿ ਇਹ ਵਧਣਗੇ। ਆਪਾਂ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਕਿੱਥੋਂ ਇਹ ਆਏ ਨੇ, ਕੀ ਇਹਨਾਂ ਦੀ ਅਗਲੀ ਰਣਨੀਤੀ ਰਹੇਗੀ। ਜੇਕਰ ਇਹਨਾਂ ਦੀ ਸਹਿਮਤੀ ਇਸ ਤੋਂ ਬਾਅਦ ਵੀ ਸਰਕਾਰ ਦੇ ਨਾਲ ਨਹੀਂ ਬਣਦੀ ਤਾਂ ਇਹਨਾਂ ਦੀ ਰਣਨੀਤੀ ਕੀ ਰਹੇਗੀ। ਅੱਜ ਆਪਾਂ ਇਸ ਨੂੰ ਲੈ ਕੇ ਗੱਲਬਾਤ ਜਿਹੜਾ ਕਿ ਕਿਸਾਨਾਂ ਦੇ ਨਾਲ ਕਰਾਂਗੇ, ਇਹਨਾਂ ਤੋਂ ਜਾਣਾਂਗੇ ਕਿ ਕਿਸ ਤਰ੍ਹਾਂ ਦੇ ਨਾਲ ਅੱਗੇ ਕੀ ਰਣਨੀਤੀ ਰਹੇਗੀ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅੱਜ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੋ, ਟਰੈਕਟਰਾਂ ਤੇ ਚੜ੍ਹ ਕੇ ਪਹੁੰਚੇ ਹੋ, ਡੰਡਾ ਝੰਡਾ ਵੀ ਦਿਖ ਰਿਹਾ ਹੈ। ਜੇ ਨਹੀਂ ਅੱਗੇ ਸਹਿਮਤੀ ਬਣਦੀ ਇਸ ਤੋਂ ਬਾਅਦ ਵੀ ਸਰਕਾਰ ਦੇ ਨਾਲ ਕੀ ਅਗਲੀ ਰਣਨੀਤੀ ਰਹੇਗੀ?
ਰਣਨੀਤੀ ਦਾ ਜੀ ਸਾਡੀ ਆਪਣੇ ਲੀਡਰਾਂ ਦੀ ਹੋਊਗੀ, ਜਿਹੜੇ ਸਾਡੇ ਮੇਨ ਲੀਡਰ ਆ ਜੀ।
ਜੀ।
ਅਸੀਂ ਤਾਂ ਉਹਦੀ ਸਪੋਰਟ ਚ ਆਏ ਆ ਜੀ।
ਜੀ।
ਹਾਂਜੀ, ਉਹ ਜੋ ਲੀਡਰ ਤਾਂ
ਜਗਜੀਤ ਸਿੰਘ ਡੱਲੇਵਾਲ ਦੀ ਜੇਕਰ ਗੱਲ ਕਰ ਲਈਏ, ਮਰਨ ਵਰਤ ਤੇ ਬੈਠੇ ਨੇ, ਭੁੱਖ ਹੜਤਾਲ ਤੇ ਨੇ ਇੰਨੇ ਦਿਨਾਂ ਤੋਂ, ਉਹਨਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਤਾਂ ਦੇਖੋ ਜੀ, ਉਹ ਬੈਠੇ ਨੇ ਹਜੇ, ਤੂੰ ਤੂੰ ਬੈਠਦੇ।
ਤਾਂ ਇਸ ਤੋਂ ਬਾਅਦ ਹੁਣ ਕਿਸਾਨਾਂ ਦਾ ਕਹਿਣਾ ਹੈ ਕਿ ਡੀਸੀ ਦਫ਼ਤਰ ਜਾਣਗੇ, ਤਾਂ ਆਪਾਂ ਵੀ ਇਹਨਾਂ ਦੇ ਨਾਲ ਜਿਹੜਾ ਕਿ ਅੱਗੇ ਵੀ ਪਹੁੰਚਾਂਗੇ, ਅੱਗੇ ਵੀ ਕਵਰੇਜ ਕਰਾਂਗੇ ਕਿ ਅੱਗੇ ਕੀ ਰਣਨੀਤੀ ਕਿਸਾਨਾਂ ਦੇ ਵੱਲੋਂ ਰਹਿੰਦੀ। ਤਾਂ ਤੁਸੀਂ ਬਣੇ ਰਹੋ ਸਾਡੇ ਨਾਲ ਸਾਰੀ ਲਾਈਵ ਅਪਡੇਟ ਦੇ ਲਈ। ਇਹਨਾਂ ਦੇ ਨਾਲ ਹੋ ਚੁੱਕੀ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤਾਂ ਅੱਜ ਤੁਹਾਡਾ ਰੋਸ ਪ੍ਰਦਰਸ਼ਨ ਟਰੈਕਟਰਾਂ ਦੇ ਉੱਤੇ ਦਿਖਾਈ ਦੇ ਰਿਹਾ, ਅੱਗੇ ਡੀਸੀ ਦਫ਼ਤਰ ਦਾ ਘਿਰਾਓ ਕਰਨ ਵੀ ਤੁਸੀਂ ਜਾ ਰਹੇ ਹੋ, ਕੀ ਕਹਿਣਾ ਚਾਹੋਗੇ?
ਨਹੀਂ, ਅਸੀਂ ਡੀਸੀ ਦਫ਼ਤਰ ਦਾ ਘਿਰਾਓ ਕਰਨ ਨਹੀਂ ਜਾ ਰਹੇ। ਸਾਡਾ ਇੱਕ ਰੋਸ ਪ੍ਰਦਰਸ਼ਨ ਹੈ ਜਿਹੜਾ tractor march, peaceful tractor march ਕਰ ਰਹੇ ਹਾਂ, ਥਰੂ ਆਊਟ ਇੰਡੀਆ ਹੋ ਰਿਹਾ। ਸੋ ਅਸੀਂ ਸਰਕਾਰ ਨੂੰ ਇੱਕ ਜਗਾਉਣਾ ਚਾਹੁੰਦੇ ਜਿਹੜੀ ਸੁੱਤੀ ਪਈ ਹੈ, ਤਾਂ ਕਿ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਬਹੁਤ ਚਿਰ ਦੀਆਂ ਪੈਂਡਿੰਗ ਹੈ, ਉਹਨਾਂ ਤੇ ਗੌਰ ਕਰੇ। ਅਦਰਵਾਈਜ਼ ਇਹ ਜਿਹੜਾ ਰੁੱਖ ਹੈ ਟਰੈਕਟਰਾਂ ਦਾ, ਦਿੱਲੀ ਵੱਲ ਵੀ ਹੋ ਸਕਦਾ।
ਜੀ, ਪਰ ਤੁਸੀਂ ਕਿਹਾ ਕਿ ਦਿੱਲੀ ਵੱਲ ਰੁਖ ਟਰੈਕਟਰਾਂ ਦਾ ਹੋ ਸਕਦਾ ਹੈ, ਪਰ ਹਰਿਆਣਾ ਸਰਕਾਰ ਦੇ ਸੁਰੱਖਿਆ ਪ੍ਰਬੰਧ ਮੈਨੂੰ ਤਾਂ ਨਹੀਂ ਲੱਗ ਰਿਹਾ ਕਿ ਜਿਸ ਤਰ੍ਹਾਂ ਦੇ ਉਹਨਾਂ ਨੇ ਸੁਰੱਖਿਆ ਪ੍ਰਬੰਧ ਕੀਤੇ ਨੇ, ਉਹ ਕਿਸਾਨਾਂ ਨੂੰ ਅੱਗੇ ਵਧਣ ਦੇਣਗੇ।
ਦੇਖੋ, ਕਿਸਾਨ ਇੱਕ ਅਨੁਸ਼ਾਸਨ 'ਚ ਰਹਿਣ ਵਾਲਾ ਤੇ ਕਨਸਟੀਟਿਊਸ਼ਨ ਨੂੰ ਮੰਨਣ ਵਾਲਾ ਇੱਕ ਇਸ ਦੇਸ਼ ਦਾ ਨਾਗਰਿਕ ਹੈ, ਤੇ ਜੇ ਕੋਈ ਸਰਕਾਰ ਇਹੋ ਜਿਹਾ ਕਦਮ ਚੱਕੂਗੀ ਤਾਂ ਕੋਈ ਬੈਰੀਕੇਡ ਜਾਂ ਇਹ ਚੀਜ਼ਾਂ ਕਿਸਾਨਾਂ ਲਈ ਵੱਡੇ ਨਹੀਂ ਹੁੰਦੀਆਂ। ਸਾਡੇ ਕੋਲੇ ਹਰ ਚੀਜ਼ ਦਾ ਉਹਦਾ ਸੰਵਿਧਾਨ ਆ, ਸਾਡੇ ਕੋਲੇ ਟਰੈਕਟਰ ਵੱਡੇ ਵੱਡੇ ਆ। ਅਸੀਂ ਦੇਖੋ ਇਹੋ ਜਿਹਾ, ਪਰ ਅਸੀਂ ਸਟੈਪ ਲੈਣਾ ਨਹੀਂ ਚਾਹੁੰਦੇ।
ਜੀ, ਤੁਸੀਂ ਪੀਸਫੁਲੀ ਆਪਣਾ ਪ੍ਰਦਰਸ਼ਨ ਕਰਨਾ ਚਾਹੁੰਦੇ ਹੋ?
ਅਸੀਂ ਪੀਸਫੁਲੀ ਪਹਿਲਾਂ ਵੀ ਕਰਦੇ ਆਏ ਆ, ਅੱਗੇ ਵੀ ਅਸੀਂ ਪੀਸਫੁਲੀ ਪ੍ਰੋਟੈਸਟ ਕਰਾਂਗੇ ਜੀ।
ਇਸ ਤੋਂ ਬਾਅਦ ਰਣਨੀਤੀ ਕੀ ਹੈ, ਕਿਸ ਪਾਸੇ ਨੂੰ ਹੁਣ ਤੁਸੀਂ ਚੱਲੇ?
ਅਸੀਂ ਡੀਸੀ ਦਾ ਆਫਿਸ ਤੱਕ ਜਾ ਕੇ ਉੱਥੇ ਅਸੀਂ ਸਮਾਪਤੀ ਕਰਨੀ ਹੈ ਟਰੈਕਟਰ ਮਾਰਚ ਦੀ।
1:30 ਵਜੇ ਤੱਕ ਜਿਹੜੀ ਸਮਾਪਤੀ ਉਹ ਤੁਹਾਡੀ ਹੋ ਜਾਏਗੀ?
ਜੀ।
ਤਾਂ ਪੀਸਫੁਲੀ ਪ੍ਰਦਰਸ਼ਨ ਕਰਨ ਦੀ ਹਲੇ ਵੀ ਇਹੀ ਗੱਲ ਹੈ ਕਿ ਅਸੀਂ ਕੋਈ ਵੀ ਇਹੋ ਜਿਹਾ ਕਦਮ ਨਹੀਂ ਚੁੱਕਣਾ ਚਾਹੁੰਦੇ ਕਿ ਕਿਸੇ ਵੀ ਤਰ੍ਹਾਂ ਦਾ ਜਿਹੜਾ ਕਿ ਪੀਸ ਨੂੰ ਖਰਾਬ ਕਰੇ, ਤਾਂ ਸਾਡਾ ਜਿਹੜਾ ਪ੍ਰੋਟੈਸਟ ਹੈ ਉਹ ਪੀਸਫੁਲੀ ਹੀ।